ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਮੈਂ ਗੋਲਦੀ ਬਰਾੜ ਅੱਜ ਵੌਇਸ ਮੈਸੇਜ ਚੰਦਨਾ ਤਾਂ ਪਿਆਰੇ ਪੈਰੀ ਇੰਦਰਪ੍ਰੀਤ ਪੈਰੀ ਭਰਾ ਸਾਡਾ ਜਿਹਦਾ ਚੰਡੀਗੜ੍ਹ ਦੇ ਵਿੱਚ ਅੱਜ ਲੋਰੈਂਸ ਗਰੁੱਪ ਨੇ ਇਹਨਾਂ ਨੇ ਕਤਲ ਕਰਵਾਇਆ ਪਤਾ ਹੁਣ 100 ਗੱਲਾਂ ਕਹਿਣਗੇ ਵੀ ਪੈਰੀ ਇਹ ਕਰਦਾ ਸੀ ਪੈਰੀ ਉਹ ਕਰਦਾ ਸੀ ਪੈਰੀ ਗਰੁੱਪਾਂ ਪਏ ਇੱਥੇ ਕਰਕੇ ਇਹਨੂੰ ਦਿੰਦਾ ਸੀ ਉਹਨੂੰ ਦਿੰਦਾ ਸੀ ਇਹ ਗੱਲ ਨਹੀਂ ਤੁਹਾਨੂੰ ਕਿਸੇ ਨੇ ਦੱਸਣੀ ਵੀ ਲਾਰੈਂਸ ਨੇ ਅੱਜ ਖੁਦ ਹੀ ਫੋਨ ਲਾਇਆ ਪਿਆਰੀ ਨੂੰ ਮੇਰੀਏ ਤੇ ਨੂੰ ਪਹਿਲਾਂ ਦਾ ਵਿਆਹ ਦੀਆਂ ਵਧਾਈਆਂ ਤੇ ਤੇਰੇ ਨਾਲ ਯਾਰ ਕੋਈ ਪਰਿਵਾਰ ਦੀ ਕੋਈ ਪਰਸਨਲ ਗੱਲ ਕਰਨੀ ਆ ਤੇਰੇ ਫੋਨ ਤੇ ਕਰਨੀ ਸੇਖਣੀ ਕਿ ਜੇ ਤੂੰ ਪਲਾਨੀ ਥਾਂ ਤੇ ਆ ਤੇ ਉੱਥੇ ਤੇਨੂੰ ਕੋਈ ਭਰਾ ਮਿਲੂਗਾ ਉਹ ਤੇ ਫੋਨ ਤੋਂ ਗੱਲ ਕਰਾਂਗੇ ਕਿਸੇ ਨੇ ਨਹੀਂ ਦੱਸਣੀ ਵੀ ਇਹਨੇ ਆਪ ਯਾਰ ਪਲਾਕੇ ਯਾਰ ਮਰਾਇਆ ਇਹਨੇ ਲਾਰੈਂਸ ਨੇ ਆਪ ਖੁਦ ਪਰਸਨਲੀ ਫੋਨ ਕਰਕੇ ਕਿਸੇ ਦੂਜੇ ਬੰਦੇ ਤੋਂ ਨਹੀਂ ਐਸੇ ਇਹ ਕਿਸੇ ਨੇ ਨਹੀਂ ਦੱਸਣਾ ਇਹਨਾਂ ਨੇ ਹੁਣ 100 ਕਮੀਆਂ ਕੱਢ ਦੇਣੀਆਂ ਪਿਆਰੀ ਚ ਵੀ ਉਹ ਐ ਕਰਦਾ ਸੀ ਉਦਾਂ ਕਰਦਾ ਸੀ ਇਹਦਾ ਸਾਥ ਦਿੰਦਾ ਸੀ ਤੇ ਉਹਦਾ ਨਹੀਂ ਦਿੰਦਾ ਸੀ ਪਰ ਇਹਨਾਂ ਨੇ ਇਹ ਨਹੀਂ ਦੱਸਣਾ ਕਿ ਇੰਨੀਆਂ ਅਣਗਿਣਤ ਰਾਤਾਂ ਜਦੋਂ ਕਿਸੇ ਨੇ ਵੀ ਕੋ ਫੋਨ ਨਹੀਂ ਚੱਕਦਾ ਸੀ ਜਦੋਂ ਕਦੇ ਲੋਰਾਸ ਆ ਜਾਂਦਾ ਕੋਈ ਠੀਕ ਹੈ ਜਦੋਂ ਇਹਨਾਂ ਨੂੰ ਕੁੱਤੀ ਨਹੀਂ ਪੁੱਜਦੀ ਸੀ ਕੋਈ ਆਪਦੇ ਘਰੇ ਵੜ ਕੇ ਰਾਜ਼ੀ ਨਹੀਂ ਸੀ ਉਦੋਂ ਪੈਰੀ ਦੀ ਮਾਤਾ ਤੇ ਪੈਰੀ ਦੀ ਪਿਓ ਇਹਨੂੰ ਮਾਂ ਆਪਦੇ ਮਾਂ ਪਿਓ ਵਾਂਗੂ ਇਹਨੂੰ ਘਰੇ ਰੱਖਦੇ ਰਹੇ ਐ ਇਹਨੂੰ ਘਰ ਦੇ ਘਰੇ ਰੋਟੀਆਂ ਬਣਾਵਨਾ ਖਵਾਉਂਦੇ ਰਹੇ ਐ ਇਹਦੀ ਮਾਂ ਨੇ ਨਹੀਂ ਕਦੇ ਇਹਨੂੰ ਬੋਰੋ ਰੋਟੀ ਪਕਾ ਕੇ ਭੇਜੀ ਹਣੀ ਪੈਰੀ ਦੀ ਮਾਤਾ ਵਿਚਾਰੀ ਇਹਨੂੰ ਰੋਟੀਆਂ ਪਕਾਪਕਾ ਤਰੀਕਾਂ ਦੇ ਫੜਾ ਕੇ ਆਉਂਦੀ ਰਹੀ ਵੀ ਮੇਰੇ ਪੁੱਤ ਤੇ ਦੋਸਤ ਨੇ ਆਪਦੇ ਪੁੱਤਾਂ ਕੋ ਸਮਝਿਆ ਅੱਜ ਜਿਹਨੇ ਉਸੇ ਮਾਂ ਦਾ ਪੁੱਤ ਮਾਰਤਾ ਇਹਨਾਂ ਗੱਲਾਂ ਤੋਂ ਹੀ ਲੋਕ ਆਪਦੇ ਘਰੋਂ ਆਪਦੇ ਘਰੇ ਬਾਹਰ ਦੇ ਬੇਗਾਨੇ ਬੰਦੇ ਕੋਈ ਵਾਰ ਨੂੰ ਡਰਦੇ ਆ ਲੋਕ ਸੱਚੇ ਹੋ ਗਏ ਅੱਜ ਤੇ ਯਾਰ ਯਾਰੀ ਝੂਠੀ ਪੈ ਗਈ ਜਿਹੜੀ ਅੱਜ ਲਾਰੈਂਸ ਨੇ ਹਰਕਤ ਕੀਤੀ ਆ ਯਾਰੀ ਤਾਂ ਛੱਡੋ ਯਾਰੀ ਦੇ ਨਾਂ ਤੇ ਤਾਂ ਇੱਕ ਕਲੰਕ ਹੈ ਹੀ ਹੈ ਲਾਰੈਂਸ ਆ ਦੁਸ਼ਮਣੀ ਦੇ ਨਾਂ ਤੇ ਵੀ ਕਲੰਕ ਹੋ ਗਿਆ ਤੂੰ ਆਪਣੀ ਦੁਸ਼ਮਣੀ ਦੇ ਵਿੱਚ ਇਹਨੂੰ ਵਿਚਾਰੇ ਗਊ ਬੰਦੇ ਨੂੰ ਜਿਨਾ ਅਜੇ ਤੱਕ ਵੀ ਤੂੰ ਅਜੇ ਤੱਕ ਪੈਰੀ ਨੇ ਦੇ ਥਰੂ ਇਹਨਾਂ ਥਰੂ ਤੂੰ ਸਨੇਹ ਲਵਾਉਂਦਾ ਸੀ ਸਾਨੂੰ ਵੀ ਰਾਈਨਾਵਾ ਕਰਵਾ ਦੋ ਮੇਰਾ ਠੀਕ ਹੈ ਇਹਨਾਂ ਨੇ ਕਿਦੋਂ ਕਦੋਂ ਇਹਨਾਂ ਨੇ ਤੇਰੀ ਖਲਾਸਤ ਕਰਤੀ ਜਾਂ ਸਾਡੀ ਕਦੇ ਮਲਤ ਕਰਤੀ ਚਲ ਜੇ ਕਦੇ ਤੇਰੇ ਨਾਲ ਕਦੇ ਹੈਲੋ ਆਇਓ ਕੀ ਹੋਵੇ ਜਾਂ ਕਦੇ ਸਾਡੇ ਨਾਲ ਵੀ ਹੋ ਗਈ ਹੋਵੇ ਪੁਰਾਣੇ ਯਾਰ ਸੀ ਯਾਰ ਹੋ ਜਾਂਦੀ ਸੀ ਅੱਜ ਜੀ ਕੀ ਇਹਨੇ ਤੇਰੀ ਤੇਰਾ ਕੀ ਨਖਾਲ ਕਰਤਾ ਕੋਈ ਜ਼ਿੰਦਗੀ ਚ ਕਦੇ ਤੂੰ ਸਾਥ ਕਰਦੇ ਨਾ ਪੈਰੀ ਨੇ ਤੇਰਾ ਕਦੇ ਵੀ ਨੁਕਸਾਨ ਕੀਤਾ ਜਾਂ ਤੇਰੇ ਬਾਰੇ ਕਦੇ ਮਾੜਾ ਵੀ ਬੋਲਿਆ ਤੇ ਮੈਂ ਇਹਦੇ ਅੰਦਰ ਨਾ ਤੈਨੂੰ ਜਿਵੇਂ ਸਾਨੂੰ ਭਰਾ ਮੰਨਦਾ ਸੀ ਉਵੇਂ ਹੀ ਤੈਨੂੰ ਮੰਨਦਾ ਅੱਜ ਜਪੁਣ ਯਾਰ ਮਾਰ ਕੀਤੀ ਭਰਾ ਮਾਰ ਕੀਤੀ ਐ ਅੱਜ ਤੱਕ ਖੂਨ ਪਾਣੀ ਹੋ ਗਿਆ ਲੌਰੈਂਸ ਤੈਨੂੰ ਕੋਈ ਦੁਨੀਆ ਦੀ ਕੋਈ ਵੀ ਸ਼ਕਤੀ ਹੁਣ ਬਚਾ ਨਹੀਂ ਸਕਦੀ ਤੂੰ ਬਜਰੰਗਪਰੀ ਦੀਆਂ ਦਾ ਝੂਟੀਆਂ ਸਮਾਂ ਖਾਂਦਾ ਹੀ ਖਾਂਦਾ ਸੀ ਅੱਜ ਯਾਰ ਵੀ ਜਿਹੜਾ ਤੂੰ ਮਾਰਦਾ ਨਾ ਜਿਹਦੇ ਘਰ ਦੀ ਰੋਟੀ ਖਾਦੀ ਐ ਇੱਥੇ ਹਾਂ ਤੇ ਸ਼ੁਰੂ ਐ ਆਦੀ ਪੁੱਠੀ ਕੰੰਦੀ ਸ਼ੁਰੂ ਕਰ ਲੈ ਤੇ ਨਾਲੇ ਇੱਕ ਗੱਲ ਹੋਰ ਸੌਣ ਲੈ ਲਔਰ ਸਟੇ ਜਿਹੜੇ ਤੇਰੇ ਕੁੱਤੇ ਬਿੱਲੇ ਜਿਹੇ ਆ ਇਹ ਵੀ ਸੁਣ ਲੈਣ ਲੱਲੀ ਛੱਲੀ ਜਿਹੜੀ ਤੂੰ ਇਕੱਠੀ ਕਰ ਰੱਖੀ ਐ ਤੇ ਤੇ ਵਾਂਗੂ ਕੋਈ ਨਜਾਇਜ਼ ਨਹੀਂ ਮਾਰਦੇ ਕਿਸੇ ਨੂੰ ਅਸੀਂ ਜਦੋਂ ਮਾਰਾਂਗੇ ਜਦੋਂ ਮਾਰਾਂਗੇ ਕਸੂਰਵਾਰ ਹੀ ਮਾਰਾਂਗੇ ਅਜਿਹਾ ਸੀਪਾ ਜਿਹਾ ਮਾਰਿਆ ਨਾ ਜਿਹਨੂੰ ਤੂੰ ਡੌਣ ਬਣਾ ਰੱਖਿਆ ਸੀ ਦਵਾਈ ਵਿੱਚ ਤੁਸੀਂ ਬਲਾਬਲਾ ਮੀਟਿੰਗਾਂ ਕਰਾਉਂਦੇ ਸੀ ਤੁਹਾਨੂੰ ਲੱਗਦਾ ਸੀ ਦਵਾਈ ਬਹੁਤ ਸੇਫ ਐ ਮੱਟੀ ਨਾ ਧੌਣ ਉੱਥੇ ਬੱਕਰੀਆਂ ਵਾਂਗੂ ਠੀਕ ਐ ਮਾਰਨ ਨੂੰ ਕੋਈ ਵੀ ਤੇਰੀ ਲੱਲੀ ਛੱਲੀ ਇੱਥੇ ਹੋਰ ਬਹੁਤ ਤਰੀ ਫਿਰਦੀ ਐ ਇੰਡੀਆ ਕਿਸੇ ਨੂੰ ਵੀ ਮਾਰ ਦਿੰਦੇ ਪਰ ਕਸੂਰਵਾਰ ਮਾਰੇ ਬੰਦਾ ਠੀਕ ਹੈ ਨਾ ਤੇ ਗਾਣ ਨੂੰ ਵੀ ਹੋਊਗਾ ਤੇ ਬੰਦਾ ਜੈ ਜੀ ਮਾਰਾਂਗੇ ਤੇ ਜੇ ਅਸੀਂ ਸੀਪਾ ਮਾਰਿਆ ਸਾਡੇ ਕੋਲ ਸੀਪਾ ਮਾਰਨ ਦੇ ਹਜ਼ਾਰ ਕਾਰਨ ਸੀ ਸਭ ਨੂੰ ਪਤਾ ਸੀਪੇ ਦਾ ਕੀ ਕਰਦਾ ਸੀ ਸੀਪਾ ਪੁਲਿਸ ਦਾ ਵੀ ਮਹੱਤਵ ਸੀ ਸੀਪਾ ਗਰੁੱਪ ਦੇ ਨਾਮ ਤੇ ਪੈਸੇ ਖਾਂਦਾ ਸੀ ਤੇ ਪੈਸੇ ਦੀ ਠੱਗੀ ਵੀ ਮਾਰਦਾ ਸੀ ਕੋਈ ਇੱਕ ਬੰਦੇ ਨੂੰ ਕਦੇ ਕਿਸੇ ਉਹਨੇ ਰੁਪਈਆ ਨਹੀਂ ਦਿੱਤਾ ਤੇ ਆਪ ਉਹ ਕਰੋੜਾ ਰੁਪਈਆ ਅੰਦਰ ਕਰਕੇ ਬੈਠਾ ਸੀ ਤਾਂ ਮਰਿਆ ਉਹ ਕਿਉਂਕਿ ਭਾਈਚਾਰੇ ਦਾ ਹੱਕ ਮਾਰ ਰਿਹਾ ਸੀ ਉਹ ਤੇ ਉੱਥੇ ਬਾਹਰ ਬੈਠ ਕੇ ਗਰੁੱਪ ਦੇ ਭੇਟ ਲੈ ਕੇ ਜਿੰਨੇ ਵੀ ਬੰਦਿਆਂ ਦੇ ਪੁਲਿਸ ਨੂੰ ਦੇ ਸਕਦਾ ਈ ਉਹਨੇ ਹੀ ਦਿੰਦੇ ਜਦੋਂ ਤੇਰੇ ਨਾਲ ਯਾਰੀ ਸੀ ਅਸੀਂ ਤਾਂ ਤੈਨੂੰ ਉਦੋਂ ਵੀ ਕਹਿੰਦੇ ਰਹੇ ਹਮੇਸ਼ਾ ਸੀ ਪਿਆ ਨਹੀਂ ਇਹ ਝਗੜ ਨਹੀਂ ਸਿਰੇ ਤੇ ਠੀਕ ਹੈ ਕੋਈ ਕੋਈ ਇਹ ਨਹੀਂ ਅਸੀਂ ਪਹਿਲਾਂ ਇਹਨਾਂ ਨੂੰ ਭਰਾ ਕਹਿੰਦੇ ਰਹੇ ਆ ਤੈਨੂੰ ਤੇਰੇ ਮੂੰਹ ਤੇ ਵੀ ਕਹਿੰਦੇ ਰਹੇ ਆ ਵੀ ਤੇਰੇ ਯਾਰ ਇਹੇ ਚਗਲ ਨੇ ਤੇ ਜੇ ਇਹਨਾਂ ਨੂੰ ਮਾਰੇ ਇਹਨਾਂ ਦੀ ਗਲਤੀ ਸੀ ਮੈਂ ਫੋਨ ਲਾਇਆ ਸੀ ਕਿਤੇ ਵੀ ਮੈਂ ਕਨੇਡਾ ਫੋਨ ਲਗਾ ਰੱਖਿਆ ਸੀ ਕਿ ਜੋ ਵੀ ਆਪ ਤੇ ਕੰਮ ਕਰਾਂ ਜੇ ਮੇਰੀਆਂ ਪੰਚਾਇਤੀਆਂ ਦੇ ਵਿੱਚ ਇਹ ਸੀਪਾ ਲੱਤ ਪਾ ਰਿਆ ਸੀ ਉਹਨਾਂ ਨੂੰ ਫੋਨ ਲਾ ਲਾ ਧਮਕਾ ਰਿਆ ਸੀ ਬੰਦੇ ਨੂੰ ਕਿ ਜਿਹੜਾ ਕੋਈ ਸਾਡੇ ਤੋਂ ਲਾਦਾ ਕੁਛ ਇੱਦਾਂ ਕਰੂਗਾ ਤੇ ਉਦਾਂ ਕਰੂਗਾ ਤੇ ਅਸੀਂ ਮਾਰ ਦਿਆਂਗੇ ਤਾਂ ਇਹਨੂੰ ਮਾਰਿਆ ਕੁੱਤੇ ਦੀ ਮੌਤ ਹੈ ਠੀਕ ਹੈ ਨਾ ਤੇਰੀ ਦਾ ਤੂੰ ਇੱਕ ਵੀ ਕਸੂਰ ਨਹੀਂ ਕਦੇ ਵੀ ਪੈਰੀ ਨੇ ਤੇਰੇ ਉਲਟ ਕੋਈ ਸਿਆਸਤ ਕੀਤੀ ਹੋਵੇ ਤੇਰੇ ਉ ਤੁੱਕੀ ਕੀਤੀ ਹੋਵੇ ਤਾਂ ਸਾਡੀ ਕਿਸੇ ਕ੍ਰਾਈਮ ਚ ਮਦਦ ਕੀਤੀ ਹੋਵੇ ਕਦੇ ਵੀ ਤਾਂ ਮੇਰੇ ਮੂੰਹ ਤੇ ਕਰਾ ਲਈ ਠੀਕ ਹੈ ਮੰਨ ਜੂਗਾ ਮੈਂ ਤੈਨੂੰ ਵੀ ਹਾਂ ਪੈਰੀ ਦੀ ਗਲਤੀ ਸੀ ਠੀਕ ਹੈ ਨਾ ਬਸ ਗਲਤੀ ਇਹ ਹੋ ਗਈ ਕਿ ਤੇਰੇ ਯਾਰ ਕੇ ਖੱਚ ਨੂੰ ਨੇ ਕਦੇ ਯਾਰ ਸਮਝ ਲਿਆ ਬਸ ਇਹੀ ਗਲਤੀ ਸੀ ਉਹਦੀ ਹੋਰ ਮੈਨੂੰ ਲੱਗਦਾ ਨਹੀਂ ਪੈਰੀ ਨੇ ਕਦੇ ਕੋਈ ਗਲਤੀ ਕੀਤੀ ਆ 7 ਦਿਨ ਪਹਿਲਾਂ ਉਹਦਾ ਵਿਆਹ ਹੋਇਆ ਲਾਰੈਂਸ ਸਾਹਿਬ ਦੇ ਘਰੇ ਬੈਠਾ ਸੀ ਪਰਿਵਾਰ ਦੇ ਨਾਲ ਯਾਰ ਕੀ ਉਹਨੇ ਕਿਸੇ ਦਾ ਮਾਰਾ ਕਰਤਾ ਯਾਰ ਹੈ ਤੁਸੀਂ ਕਹੀ ਜਾਂਦੇ ਹੋ ਸੀਪਾ ਦਾ ਅਸੀਂ ਬਦਲਾ ਲੈ ਲਿਆ ਸੀਪਾ ਜਿੱਤੇ ਮਰਿਆ ਲਾਰੈਂਸ ਉਹਦੇ ਤਾਂ ਪੈਰੀ ਦਾ ਵਿਆਹ ਸੀ ਆਪ ਤੇ ਨੰਦਾਂ ਦੇ ਬੈਠਾ ਸੀ ਉਹਦੇ ਭੈਣ ਚ ਉਹਨੇ ਕੀ ਲੈਣਾ ਸੀ ਸੀਪਾ ਨੇ ਕੀ ਹੋ ਰਿਹਾ ਹੈ ਕਿ ਨਹੀਂ ਸਾਡੀ ਦੋਗਣਾ ਗੱਲ ਵੀ ਨਹੀਂ ਹੋਈ ਕਿੰਨੇ ਦਿਨਾਂ ਦੀ ਸ਼ਰਮ ਕਰ ਸ਼ਰਮ ਭੈਣ ਚੋ ਦਾ